ਮਾੜੇ ਦੇਸ਼ ਵਿੱਚ ਵਿਆਹੀ।
ਅੱਛਾ।
ਸਿਰ ਤੇ ਮੇਰੇ ਰੇਹ ਦੀ ਟੋਕਰੀ।
ਹਾਂ।
ਮੱਕੀ ਗੁੱਡਣ ਲਾਈ।
ਅੱਛਾ।
ਮੱਕੀ ਗੁੱਡਦੀ ਦੇ ਪੈ ਗਏ ਛਾਲੇ, ਰੋਂਦੀ ਘਰਾਂ ਨੂੰ ਆਈ।
ਅੱਛਾ।
ਘਰੇ ਆਉਂਦੀ ਨੂੰ ਸੱਸ ਦੇਵੇ ਗਾਲੀਆਂ।
ਹਾਂ।
ਘਾਹ ਦਾ ਭਰਾ ਨਾ ਲਿਆਈ।
ਹਾਂ।
ਮੰਨੋ ਦੇ ਜਾਣ ਤੇਰੇ ਕਟਰੂ ਬਛਰੂ।
ਹਾਂ।
ਕੱਟਿਆਂ ਨੂੰ ਦੇਵਾਂ ਕਸਾਈ।
ਹਾਂ।
ਪੰਜੇ ਤਾਂ ਬੁੜੀਏ ਤੇਰੇ ਪੁੱਤ ਮਰ ਜਾਂਦੇ, ਛੀਵਾਂ ਮਰੇ ਜਮਾਈ।
ਹਾਂ।
ਸੱਤਵਾਂ ਤੇਰਾ ਉਹ ਮਰ ਜਾਂਦਾ ਜਿਹਦੇ ਲੜ ਤੂੰ ਲਾਈ, ਗਾਲ ਭਰਾਵਾਂ ਦੀ ਕਿਹਨੇ ਦੇਣ ਸਿਖਾਈ।
ਆਹਾ ਹਾ।
ਠੀਕ ਹੈ।
ਹਾਂ, ਤੇ ਇੱਕ ਮੈਨੂੰ ਐਂ ਦੱਸ ਵੀ ਤੂੰ ਅਹ, ਤੇਰਾ ਵਿਆਹ ਤੀ ਜਿਹੜਾ ਕਿੰਨੀ ਕੁ ਉਮਰ ਚ ਹੋ ਗਿਆ ਤੀ ਉੱਥੇ?
ਵਿਆਹ ਮੇਰਾ ਹੋਇਆ ਸੀ ਬਾਈ ਹੱਲਿਆਂ ਤੋਂ ਪਹਿਲਾਂ ਤਾਂ ਮੈਂ ਮੰਗੀ ਸੀ।
ਬਖੌਰੇ। ਹਾਂ। ਹਾਂ।
ਹੱਲਿਆਂ ਤੋਂ ਪਹਿਲਾਂ।
ਅੱਛਾ।
ਅੱਛਾ, ਜਦ ਹੱਲੇ ਮੁਸਲਮਾਨਾਂ ਦੇ ਤੇ ਉਦੋਂ ਮੈਂ ਦਸ ਬਾਰਾਂ ਸਾਲ ਦੀ ਸੀ।
ਹਾਂ। ਅੱਛਾ।
ਫੇਰ ਭਾਈ ਉਦੋਂ ਮੇਰਾ ਮੰਗਣਾ ਹੋਇਆ ਸੀ।
ਅੱਛਾ।
ਵਿਆਹ ਬਾਅਦ ਚ ਹੋਇਆ।
ਅੱਛਾ।
ਜਦ ਇਹ ਹਾਂ, ਬਾਅਦ ਚ ਹੋਇਆ।
ਹੱਲੇ ਤੋਂ ਬਾਅਦ ਵਿਆਹ ਹੋਇਆ? ਉਦੋਂ ਪਹਿਲਾਂ ਤੇਰਾ ਮੰਗਣਾ ਹੋ ਗਿਆ ਸੀਗਾ?
ਹਾਂ।
ਠੀਕ ਹੈ, ਉਦੋਂ ਮਾਹੌਲ ਕਿਹੋ ਜਿਹਾ ਸੀ ਫਿਰ ਲੋਕਾਂ ਦਾ ਆਮ?
ਉਦੋਂ ਬਹੁਤ ਵਧੀਆ ਸੀ।
ਅੱਛਾ।
ਹਾਂ, ਆ ਤੇ ਮੋਟਰਾਂ ਨਹੀਂ ਤੀਆਂ ਕਿਤੇ।
ਹੂੰ।
ਕਿਤੇ ਬਿਜਲੀ ਨਹੀਂ ਸੀ, ਸਾਡੇ ਪਿੰਡ ਬਿਜਲੀ ਸੀ ਬਸ।
ਹਾਂ।
ਸੰਗਰੂਰ ਲਵੇ।
ਹਾਂ।
ਔਰ ਹੋਰ ਕਿਤੇ ਬਿਜਲੀ ਨਹੀਂ ਸੀ।
ਅੱਛਾ।
ਇਹ ਤੇਰੇ ਚਾਚੇ ਹੋਰੀ ਲੜਦੇ ਹੁੰਦੇ।
ਹਾਂ।
ਉਹ ਕਹਿੰਦਾ ਕਰੇ, ਸਾਲਾ ਮੇਰੇ ਮੇਰੇ ਸਹੁਰੀ ਤਾਂ ਬਿਜਲੀ ਹੈ।
ਹੂੰ।
ਤੇਰੇ ਸਹੁਰੀ ਬਿਜਲੀ ਨਹੀਂ।
ਅੱਛਾ।
ਮੇਰੇ ਸਹੁਰੀ ਪੰਪ ਵੀ ਲੱਗ ਰਿਹਾ ਹੈ।
ਹਾਂ।
ਤੇਰੇ ਸਹੁਰੀ ਪੰਪ ਨਹੀਂ। ਆਏ ਲੜਦੇ ਹੁੰਦੇ, ਕਹਿ ਦਿੰਦੇ ਉਹ।
ਉਹ ਤੇਰੀ ਉਮਰ ਵੀਹ ਇੱਕੀ ਸਾਲ ਦੀ ਹੋਊਗੀ ਜਦੋਂ ਇੱਥੇ ਬਖੌਰੇ ਵਿਆਹੀ ਆ ਗਈ ਸੀ ਤੂੰ?
ਮਾਂ ਵੀਹ ਸਾਲ ਦੀ ਸੀ, ਘੱਟ ਸੀ।
ਹਾਂ। ਅੱਛਾ।
ਹਾਂ, ਘੱਟ।
ਕਿੰਨੀ ਕੁ?
ਮੈਂ ਪੰਦਰਾਂ ਸੋਲਾਂ ਸਾਲ ਦੀ ਸੀ।
ਅੱਛਾ।
ਮਕਲਾਵਾ ਫੇਰ ਦਿੰਦੇ ਨੇ ਭਾਈ। ਕੱਚਾ ਨਹੀਂ ਦਿੰਦੇ।
ਅੱਛਾ ਅੱਛਾ।
ਤਿੰਨ ਸਾਲਾਂ ਮਗਰੋਂ ਤੋਰੀ ਤੀ ਮੈਂ।
ਅੱਛਾ। ਅੱਛਾ।
ਹਾਂ। ਤਿੰਨ ਸਾਲ ਮੈਂ ਮੈਨੂੰ ਬਹੁਤ ਟੂਮਾਂ ਪਾਈਆਂ ਤੇ ਬੁੜੀ ਨੇ, ਐਵੇਂ ਕਹਿ ਦਈਏ, ਇੰਨੀਆਂ ਹੰਢਾਈਆਂ ਟੂਮਾਂ, ਬਹੁਤ ਹੰਢਾਈਆਂ ਮੈਂ।
ਠੀਕ ਹੈ। ਹੂੰ ਹੂੰ। ਹੁਣ ਤਾਂ ਫਿਰ ਪਰਿਵਾਰ 'ਚ ਰੰਗਲ ਮੰਗਲ ਹੈ ਸਾਰੇ?
ਹਾਂ, ਪਰਿਵਾਰ ਹੁਣ ਬਹੁਤ ਹੈ, ਮੇਰੇ ਪੋਤੇ ਪੜੋਤੇ ਸਭ ਕੁਛ ਹੈ।
ਹੂੰ ਹੂੰ।
ਮੈਂ ਤਾਂ ਹੁਣ ਮੰਗਦੀ ਆਂ ਵੀ ਰੱਬਾ ਮੈਨੂੰ ਲੈ ਜਾ, ਲੈ ਗਿਆ ਕਿਉਂ ਨਹੀਂ ਆ, ਫੇਰ ਛੱਡ ਗਿਆ ਮੈਨੂੰ।
ਅੱਛਾ। ਨਹੀਂ, ਹੁਣ ਫਿਰ ਜਦੋਂ ਆਏ ਆ ਵੀ ਤਾਂ ਦੁੱਖ ਵੀ ਕੱਟੇ ਨੇ ਐ ਤਾਂ ਫਿਰ।
ਹਾਂ, ਬਹੁਤ ਦੁੱਖ ਕੱਟੇ ਨੇ ਪੁੱਤ।
ਹੂੰ।
ਮੈਂ ਤਾਂ ਬਸ ਪੰਦਰਾਂ ਦਸ ਸਾਲ ਬਸੀਆਂ।
ਦਸ ਸਾਲ ਮਗਰ ਤੇਰਾ ਨਾਨੇ ਉਰੀ ਮਰ ਗਏ, ਤਿੰਨ ਜਵਾਕ ਮੇਰੇ ਹੋ ਗਏ ਤੇ ਬਸ ਉੱਪਰੋਂ ਚੜੀ ਦੇ।
ਕਿਵੇਂ? ਅੱਛਾ। ਅੱਛਾ। ਫਿਰ ਤੈਂ ਪਾਲੇ ਉਹ?
ਹਾਂ, ਮੈਂ ਹੀ ਪਾਲੇ ਨੇ ਕੱਲੀ ਨੇ।
ਅੱਛਾ, ਖੇਤੀ ਕਰਨੀ ਨਾਲ।
ਹਾਂ, ਛੁੱਟੀ ਨਿੱਕੇ ਨਿੱਕੇ ਤੇ ਪਿੰਦਰ ਉਰੀ ਜਦ ਪਾਲੇ ਨੇ, ਗੁੱਡ ਕੇ ਆਉਂਦੇ ਕਿਤੇ ਕਿਸੇ ਨਾਲ ਸੀਰ, ਕਿਤੇ ਕਿਸੇ ਨਾਲ।
ਅੱਛਾ। ਹਾਂ। ਹਾਂ।
ਕਿੱਲੇ ਦਸ ਤੇ ਕਿ ਨਾ ਔਰ ਅਗਲਾ ਥੋੜੇ ਕਿੱਲੇ ਵਾਲਾ ਨਾਲ ਸਾਡੇ ਸੀਰ ਕਰ ਲੈਂਦਾ।
ਹਾਂ। ਹੂੰ। ਅੱਛਾ।
ਆ ਮੇਰਾ ਭਣੋਈਆ ਸੀ, ਉਹ ਕਹਿੰਦਾ ਕਿ ਵੀ ਇਹਨਾਂ ਨਾਲ ਗਰਜੇ ਕੇ ਨਾਲ ਸੀਰ ਕਰ ਲੈ, ਉਹਨਾਂ ਨਾਲ ਮੈਂ ਨਰਮਾ ਵੀ ਗੁੱਡਦੀ।
ਹਾਂ। ਹੂੰ। ਅੱਛਾ।
ਆ ਗੁਰਦਿਆਲ ਸਰਪੰਚ ਕਹਿੰਦਾ, ਕਹਿੰਦਾ ਮਾਂ ਦੀ ਧੀ ਨੇ ਇੱਕ ਕਹਿੰਦਾ ਹਲ ਨਹੀਂ ਵਾਹਿਆ ਵੀ ਹੋਰ ਕੰਮ ਇਹਨੇ ਸਾਰਾ ਕਰਿਆ।
ਹਾਂ। ਹਾਂ। ਠੀਕ ਹੈ।
ਹਾਂ।
ਤੇ ਉਦੋਂ ਦਾ ਜਿਵੇਂ ਵਿਆਹ ਸ਼ਾਦੀਆਂ ਸੀਗੀਆਂ, ਫਿਰ ਉਹ ਕਿਵੇਂ ਦੀਆਂ ਹੁੰਦੀਆਂ ਸੀਗੀਆਂ?
ਹੈਂ?
ਜਦੋਂ ਤੇਰੇ ਵਿਆਹ, ਤੈਨੂੰ ਵਿਆਹ ਕੇ ਲਿਆਈ ਸੀਗੇ, ਕੈ ਦਿਨ ਬਰਾਤ ਰਹੀ ਸੀ ਤੁਹਾਡੇ ਉੱਥੇ?
ਮੈਨੂੰ ਵਿਆਹ ਕੇ ਲਿਆਏ ਤੇ ਜੱਕਿਆਂ 'ਚ, ਜੱਕਿਆਂ 'ਚ।
ਹੈਂ? ਅੱਛਾ।
ਹਾਂ, ਮੁਸਲਮਾਨਾਂ ਦੇ ਜੱਕੇ ਤੇ ਉਦੋਂ।
ਅੱਛਾ। ਅੱਛਾ।
ਉਹ ਫਿਰ ਰੱਖ ਲਏ ਰੰਗੜ ਤੇ।
ਅੱਛਾ।
ਆ, ਨਾ ਉਹ ਉਦੋਂ ਪਹਿਲਾਂ ਫਿਰ ਹੋਤੀ
ਹਾਂ।
ਰੱਖ ਲਏ ਤੇ ਉਦੋਂ ਫਿਰ ਇਹ ਮੇਰਾ ਵਿਆਹ ਹੋਇਆ ਸੀ ਜਦ ਜੱਕਿਆਂ 'ਚ ਜੰਨ ਆਈ ਸੀ, ਜੱਕਿਆਂ 'ਚ ਹੀ ਗਈ ਸੀ, ਸੰਗਰੂਰ ਤੋਂ ਚੜੀ ਸੀ, ਸੰਦੂਖ ਮੇਰਾ ਬੇਟੀ ਕਰਾ ਕੇ ਅ, ਗੱਡੀ 'ਚ ਆਇਆ ਸੀ, ਰੇਲ ਗੱਡੀ 'ਚ।
ਹੂੰ। ਹਾਂ। ਅੱਛਾ। ਅੱਛਾ। ਹਾਂ। ਹਾਂ। ਰੇਲ ਗੱਡੀ 'ਚ? ਅੱਛਾ, ਰੇਲ ਗੱਡੀ 'ਚ ਤੇਰੀ ਬਰਾਤ ਆਈ ਤੀ?
ਹਾਂ, ਰੇਲ ਗੱਡੀ 'ਚ ਬਰਾਤ ਸੀ, ਰੇਲ ਗੱਡੀ 'ਚ ਹੀ ਮੈਂ ਆਈ।
ਅੱਛਾ, ਰੇਲ ਗੱਡੀ 'ਚ ਤੂੰ ਆਈ ਤੀ।
ਹਾਂ, ਮੈਂ ਵੀ ਰੇਲ ਗੱਡੀ 'ਚ।
ਫਿਰ ਉਤਰੀ ਕਿੱਥੇ?
ਫਿਰ ਉਤਰੀ ਗੁਰਨੀ।
ਗੁਰਨੇ, ਅੱਛਾ, ਗੁਰਨੇ ਸਟੇਸ਼ਨ ਤੇ।
ਹਾਂ ਹਾਂ, ਗੁਰਨੀ ਸਟੇਸ਼ਨ।
ਫਿਰ ਉੱਥੋਂ ਤੂੰ ਤੁਰ ਕੇ ਗਈ?
ਫਿਰ ਉੱਥੇ ਨਾ ਮੂਹਰੇ ਰਥ, ਰਥ ਗੱਡੀਆਂ ਆਈਆਂ ਮੂਹਰੇ।
ਹਾਂ। ਅੱਛਾ, ਰਥ ਲੈ ਕੇ ਗਿਆ ਤੈਨੂੰ। ਅੱਛਾ।
ਹਾਂ।
ਫੇਰ ਅੱਗੇ ਤੈਨੂੰ ਪਾਣੀ ਪੂਣੀ ਵਾਰਿਆ ਤੇਰੇ ਉੱਪਰ ਦੀ?
ਹਾਂ, ਪਾਣੀ ਪੀਤਾ ਬੁੱਢੀ ਨੇ, ਅਹ ਜਿਹੜੀ ਮੇਰੇ ਨਾਲ ਦਿੱਤੀ ਛੋਟੀ, ਉਹ ਚਿਮਟੀ ਅਹ ਪੈਰਾਂ ਨੂੰ ਚਿਮਟੀ ਖੜੀ, ਆਏ ਪਾਣੀ ਪੀਣਾ,
ਹਾਂ। ਹਾਂ। ਹਾਂ।
ਆਏ ਦੁੱਧ ਦੇ ਦੇ, ਆਏ ਦੁੱਧ ਦੇ ਦੇ।
ਆਏ ਵੀ ਅੰਮਾ ਦੇ ਦੇ, ਹਾਏ ਦੁੱਧ ਦੇ ਦੇ ਮੈਨੂੰ, ਹਾਏ ਦੁੱਧ।
ਹਾਂ। ਅੱਛਾ, ਉਹ ਛੋਟੀ ਸੀਗੀ।
ਪੰਜ, ਚਾਰ ਪੰਜ ਕੁ ਸਾਲ, ਚਾਰ ਪੰਜ ਕੁ ਸਾਲ ਦੀ।
ਛੋਟੀ ਸੀ, ਸਾਰਾ ਦੀ ਪਹਿਲਾਂ ਮਰ ਗਈ, ਸਾਰਾ ਦੀ ਪਹਿਲਾਂ ਮਰ ਗਈ, ਛੋਟੀ ਜੀ ਸੀ।
ਅੱਛਾ। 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 ਅੱਛਾ।
ਹਾਂ,
ਨਹੀਂ, ਫਿਰ ਉਦੋਂ ਬਾਅਦ 'ਚ ਜਿਵੇਂ ਹੁਣ ਇੰਨੇ ਦਿਨ ਬਰ- ਬਰਾਤ ਮਤਲਬ ਕਿ ਇੱਕ ਦਿਨ ਰਹੀ ਕਿ ਰਹੀ ਹੋਣੀ ਸੀਗੀ?
ਚਾਰ ਦਿਨ, ਚਾਰ ਦਿਨ ਮੇਰੀ ਬਰਾਤ ਉੱਥੇ ਰਹੀ।
ਚਾਰ ਦਿਨ ਰਹੀ। ਹਾਂ।
ਚਾਰ ਦਿਨ, ਇੱਕ ਦਿਨ ਮੇਰੀ ਭੈਣ, ਮੇਰੀ ਭੈਣ ਸਾਕ ਲਿਆਈ ਸੀ।
ਹਾਂ, ਨਹੀਂ ਚਾਰ ਦਿਨ ਇਹ ਫਿਰ ਤੁਸੀਂ ਸੇਵਾ ਕਰਦੇ ਤੇ ਹਾਂ।
ਇੱਕ ਨੇ ਚਾਰ ਦਿਨ ਮੈਂ ਤੈਨੂੰ ਦੱਸਦੀ ਆ, ਇੱਕ ਦਿਨ ਤਾਂ, ਤਿੰਨ ਦਿਨ ਤਾਂ ਉਹ ਰਹੀ, ਚੌਥਾ ਦਿਨ ਉਹਦਾ ਹੋ ਗਿਆ।
ਹੂੰ। ਅੱਛਾ।
ਹਾਂ, ਕਹਾ ਵੀ ਕੱਲ ਅਭੀ ਮੇਰੀ ਰੋਟੀ ਹੈ,
ਹਾਂ।
ਜੰਨ ਬਣਦੀ ਹੈ ਤੇ ਅੱਗੇ ਫਿਰ ਮੇਰੀ ਭੈਣ ਨੇ ਜੰਨ ਬੰਨੀ।
ਅੱਛਾ। ਜੰਨ ਕਿਵੇਂ ਬੰਨਣੀ?
ਉਹ ਹੈਂ,
ਬੰਨਣੀ ਕਿਵੇਂ?
ਬੰਨ੍ਹਦੇ ਹੁੰਦੇ ਤੇ ਅੱਗੇ ਫਿਰ
ਜੰਨ ਵੀ ਇਹ ਬੰਨ੍ਹਦੇ ਹੁੰਦੇ ਨੇ ਜੰਨ।
ਹਾਂ। ਅੱਛਾ, ਵੀ ਰੱਸਿਆਂ ਨਾਲ ਬੰਨਤੀ ਸੀਗੀ?
ਹਾਂ ਹਾਂ, ਨਾ ਮੇਰੀ ਭੈਣ ਨੇ ਬੰਨੀ ਸੀ ਬਾਈ,
ਨਾ
ਹਾਂ।
ਉਹ ਬੋਲ ਕੇ ਬੋਲ ਕੇ ਬੰਨ੍ਹਦੇ ਹੁੰਦੇ ਸੀ।
ਮੈਂ ਤਾਂ ਲੁਕੀ ਬੈਠੀ ਸੀ।
ਅੱਛਾ, ਫਿਰ ਉੱਥੇ ਹੀ ਬੈਠੀ ਰਹਿੰਦੀ ਹੈ ਜੰਨ?
ਹਾਂ, ਜੰਨ ਬੈਠੀ
ਫਿਰ
ਫਿਰ ਖੋਲਦਾ ਨੀ।
ਰਹਿੰਦੀ ਜਿੰਨਾ ਚਿਰ ਰੋਟੀ ਨਾ ਖਾਂਦੇ।
ਨਹੀਂ ਉਹਨੂੰ ਖਵਾਉਂਦੇ ਖਵਾਉਂਦੇ ਕੀ ਤੇਗੇ ਉਹਨਾਂ ਨੂੰ?
ਇਹਦਾ ਚਾਚਾ ਕੋਰਿਆਂ ਤੇ
ਅੱਛਾ।
ਕੋਰਿਆਂ ਤੇ ਲੱਡੂ ਹੁੰਦੇ ਬਸ, ਲੱਡੂ ਪਕੌੜੇ।
ਹਾਂ। ਅੱਛਾ।
ਹਾਂ, ਘਰ ਦੇ, ਹਾਂ ਘਰ ਦੇ ਹੁੰਦੇ, ਹਾਂ ਘਰ ਦੀ ਹੁੰਦੀ ਸਾਰੀ, ਹੋਰ ਨਹੀਂ ਕੁਛ ਹੁੰਦਾ ਸੀ।
ਕੜਾਹ ਕੜਾਹ ਨਹੀਂ ਹੁੰਦਾ ਸੀ? ਅੱਛਾ, ਘਰ ਦੇ ਦੇਸੀ ਘਿਓ ਦੇ। ਅੱਛਾ।
ਜਲੇਬੀਆਂ ਨਹੀਂ ਹੁੰਦੀਆਂ ਤੀਆਂ, ਲੱਡੂ ਲੱਡੂ ਤੇ ਉਦੋਂ ਬਹੁਤ ਟਾਈਮ ਉਹ ਸੀ।
ਅੱਛਾ। ਨਹੀਂ ਉਦੋਂ ਸਲਾਮੀ,
ਤਿੰਨ ਮਖ ਤਿੰਨ ਸਾਲਾਂ ਮਗਰੋਂ ਮੇਰਾ ਮਕਲਾਵਾ ਦਿੱਤਾ ਸੀ।
ਨਹੀਂ ਜਿਹੜੀ ਸਲਾਮੀ ਸੀਗੀ ਉਦੋਂ ਪੈਸਿਆਂ 'ਚ ਦਿੰਦੇ ਤੇ ਜਾਂ ਕਿਵੇਂ?
ਪੈਸੇ ਸਲਾਮੀ ਕਿਹੜੀ ਪੈਂਦੀ ਤੀ ਉਹਦੀ, ਬਸ ਸਲਾਮੀ ਸਲੂਮੀ ਕੁਛ ਨਹੀਂ ਪੈਂਦਾ ਸੀ ਉਦੋਂ।
ਹਾਂ, ਹੋਰ ਕੀ ਤੀ? ਅੱਛਾ, ਐਂ ਵਿਆਹ ਕਰ ਦਿੰਦੇ ਸੀਗੇ।
ਹਾਂ ਬਸ।
ਦਾਜ ਫਿਰ ਕੀ ਦਿੰਦੇ ਸੀਗੇ?
ਹੈ ਦਾਜ ਉਹ ਲਿਆਏ ਤੇ ਟੋਕਰਿਆਂ ਦੇ ਵਿੱਚ ਬਰੀਆਂ ਦਿਖਾਈਆਂ, ਟੋਕਰਿਆਂ ਦੇ ਵਿੱਚ ਆ ਟੋਕਰੇ ਧਰ ਲਏ, ਵਿੱਚ ਬਰੀਆਂ ਧਰਤੀਆਂ, ਵਿੱਚ ਹੀ ਟੂਮਾਂ ਧਰਤੀਆਂ, ਉਹ ਬਰੀਆਂ ਦਿਖਾਤੀਆਂ ਬਸ।
ਦਾਜ। ਦਾਜ। ਅੱਛਾ। ਹਾਂ। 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 ਅੱਛਾ।
ਅੱਗੇ ਤਾਂ ਬਹੁਤ ਟੇਮ ਆ ਹੋਤੀ ਬਾਈ।
ਫਿਰ ਤੂੰ ਤਾਂ ਹੋਰ ਲੋਕਾਂ ਨਾਲੋਂ ਤਾਂ ਤੂੰ ਫਾਰਵਰਡ ਸੀਗੀ, ਜਿਹੜੀ ਰੇਲ ਗੱਡੀ 'ਚ ਤੈਨੂੰ ਵਿਆਹਣ ਆਏ ਤੇ ਕਿ ਰੇਲ ਗੱਡੀ 'ਚ ਤੂੰ ਗਈ।
ਹਾਂ, ਰੇਲ ਗੱਡੀ 'ਚ ਹੀ ਜਾਂਦਾ ਸੀ
ਨਹੀਂ ਉਦੋਂ ਤਾਂ ਮਾਂ ਕਿਹੜਾ ਅਗਲੇ ਉਹ ਤੇ ਗੱਡਿਆਂ ਤੇ ਜਾਂਦੇ ਸੀਗੇ।
ਉਦੋਂ, ਨਾ ਤਾਂ ਮੋਟਰਾਂ ਤੀਆਂ ਨਾ ਟਰੱਕ ਤੇ, ਕੋਈ ਚੀਜ਼ ਨਹੀਂ ਸੀ ਉਦੋਂ।
ਹਾਂ। ਹਾਂ। ਅੱਛਾ।
ਹਾਂ, ਜਦੋਂ ਮੇਰਾ ਵਿਆਹ ਸੀ ਦੇਖ ਲੈ, ਬਹੁਤ ਚਿਰ ਹੋ ਗਿਆ।
ਤੂੰ ਤਾਂ ਫਿਰ ਭਾਗ ਭਾਗ ਵਾਲੀ ਆਂ ਤੂੰ ਤਾਂ ਫਿਰ। <laughs> ਹਾਂ।
ਮੈਨੂੰ ਲੱਗਦਾ ਨੱਬੇ ਨੱਬੇ ਤੋਂ ਇਕਾਨਵੇਂ ਬਾਨਵੇਂ
ਆਪ ਹੀ।
ਹਾਂ।
ਤਿਰਾਨਵੇਂ ਸਾਲ ਦੀ ਹੂੰ।
ਤੂੰ ਤਰਾਨਵੇਂ ਸਾਲ ਦੀ ਹੋ ਗਈ ਤੇ ਹਲੇ ਵੀ ਤੇਰਾ ਹੱਡ ਦਾ ਚੀੜਾ ਹੈ।
ਹਾਂ, ਤਿਰਾਨਵੇਂ ਦੀ। ਹਾਂ, ਹੱਡ ਵੀ ਹਜੇ ਵੀ ਮੇਰਾ ਚੀੜਾ, ਜੇ ਮੈਂ ਆਹ ਹੁਣ ਮੇਰਾ ਗੋਡਾ ਠੀਕ ਆ ਜੇ, ਹੁਣ ਸਕੰਜੇ ਨਾਲ ਤਾਂ ਤੁਰਨ ਲੱਗ ਗਈ।
ਹਾਂ। ਹਾਂ। ਹਾਂ।
ਮੈਂ ਤਾਂ ਹੁਣ ਇਹੀ ਕਹਿਨੀ ਆ ਵੀ ਆ ਮੇਰੀ ਧੀ ਲਿਆਈ ਆ ਮੈਨੂੰ, ਵੀ ਸੱਚੇ ਪਾਤਸ਼ਾਹ ਮੈਨੂੰ ਰਾਜੀ ਕਰਕੇ ਤੋਰ ਦੀ, ਇਹਨੂੰ ਨਾ ਕੋਈ ਲਾਂਭਾ ਆ ਜੇ।
ਹਾਂ। ਹੂੰ। ਹੂੰ। ਨਹੀਂ ਉਦੋਂ ਕਹਿੰਦੇ ਡਾਕੂ ਵੀ ਹੁੰਦੇ ਸੀਗੇ।
ਇਹ ਹੈ
ਡਾਕੂ ਵੀ ਹੁੰਦੇ ਹੁੰਦੇ ਸੀਗੇ ਉਦੋਂ। ਡਾਕੂ।
ਡਾਕੂ ਹੁੰਦੇ ਤੇ ਹਾਂ।
ਹੈ
ਡਾਕੂ।
ਡਾਕੂ ਕਹਿੰਦੇ ਉਦੋਂ ਡਾਕੂ ਹੋਇਆ ਕਰਦੇ ਸੀਗੇ ਲੁੱਟ।
ਡਾਕੂ ਡਾਕਾ ਵੀ ਪੈ ਗਿਆ ਸੀ।
ਅੱਛਾ।
ਹਾਂ, ਡਾਕਾ ਸਾਡੇ ਪਿੰਡ ਪਿਆ, ਉਹਨਾਂ ਦੇ ਦੇਖੀ
ਕਿਵੇਂ?
ਸੱਜੂ ਕੇ।
ਛੱਜੂ ਕੇ, ਛੱਜੂ ਕੇ ਪਿਆ ਡਾਕਾ ਭਾਈ।
ਹੂੰ।
ਉਹ ਤਾਂ ਬੌਲੀ ਕਮਲੀ ਜੀ ਸੀ, ਉਹਨੇ ਤਾਂ ਉਹਨੂੰ ਪਤਾ ਲੱਗ ਗਿਆ ਜਦ, ਉਹ ਤਾਂ ਟੂਮਾਂ ਸਾਰੀਆਂ ਆ ਖੂਲੀ ਚ ਡੇਗਤੀਆਂ, ਖੂਲੀ ਚ ਡੇਗਤੀਆਂ ਡੰਗਰਾਂ ਮੂਹਰੇ।
ਹੂੰ। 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 ਅੱਛਾ।
ਕਹਿੰਦੇ ਕਹਿੰਦੇ ਇੱਧਰ ਕੀ ਕਰਦੀਆਂ ਬੁੜੀਆਂ ਕਹਿੰਦੀਆਂ?
ਸਾਰੀਆਂ। ਹਾਂ।
ਕਹਿੰਦੀ ਮੈਂ ਕੱਖ ਸਮਾਰਦੀ ਹਾਂ, ਮੈਨੂੰ ਕੀ ਪਤਾ।
ਹਾਂ।
ਕਹਿੰਦੀ ਕਿੱਧਰ ਦੇਖ ਲਓ, ਕਹਿੰਦੀ ਕਿੱਥੇ ਨੇ।
ਹਾਂ। ਅੱਛਾ।
ਸਾਰੇ ਫਿਰ ਕੇ ਵਗ ਗਏ। ਆ ਸਾਡੇ ਵਾਲੇ ਕਹਿੰਦੇ ਮਰਜਾ ਲੈ ਕੇ ਟੂਮਾ, ਟੂਮਾ ਸਾਡੇ ਕੋਲੇ ਬਹੁਤ ਤੀਆਂ, ਟੂਮਾ ਇੰਨੀਆਂ ਤਾਂ ਮੇਰੀ ਜਰਾਣੀ ਕੋਲੇ ਤੀਆਂ, ਉਹਦਾ ਵੀ ਵਿਆਹ ਮਗਰੋਂ ਹੀ ਹੋ ਗਿਆ ਸੀ ਉਹਦੀ, ਮੇਰੇ ਦਿਓਰ ਦਾ।
ਹਾਂ। ਹਾਂ। ਅੱਛਾ। ਹਾਂ। ਅੱਛਾ। ਅੱਛਾ।
ਓਨੀ ਮੇਰੇ ਕੋਲੇ ਤਾਂ ਕਿਲੋ ਸੋਨਾ ਸੀ ਸਾਡਾ, ਜਿਹੜਾ ਕਿਲੋ ਸੋਨਾ ਬਰਬਾਦ ਗਿਆ ਆ ਭਾਣਿਆਂ ਚ, ਭਾਣਿਆਂ ਚ ਨਿਕਲ ਗਿਆ।
ਅੱਛਾ। ਅੱਛਾ, ਐਂ ਕਿਵੇਂ? ਅੱਛਾ, ਇੱਧਰ ਭਾਣਿਆਂ 'ਚ, ਠੀਕ ਹੈ, ਠੀਕ ਹੈ, ਉੱਧਰ ਨਿਕਲ ਗਿਆ।
ਆ ਜਿਹੜੇ ਤੇਰੇ ਨਾਨੇ ਹੋਰਾਂ ਨੇ ਕਰਤੇ, ਇਹਨਾਂ ਚ ਵਗ ਗਿਆ।
ਹਾਂ। ਹਾਂ। ਠੀਕ ਹੈ, ਠੀਕ ਹੈ।
ਹਾਂ, ਇਹਨਾਂ ਚ ਵਗ ਗਿਆ।
ਐਂ ਵੀ ਫਿਰ ਵੀ ਹੁਣ ਜ਼ਿੰਦਗੀ ਸੌਖੀ ਨਿਕਲੀ ਫਿਰ ਕਮਾਈ ਕਰਕੇ ਤਾਂ।
ਹਾਂ, ਕਮਾਈ ਕਰਕੇ ਆਪਦੀ ਆਪਦੀ ਦੇਹ ਗੱਡਾ ਬਣਾਈ,
ਹੂੰ। ਹੂੰ।
ਉਦੋਂ ਜਿਵੇਂ ਅਹ, ਜਿਹੜੀਆਂ ਖੂ- ਪਾਣੀ ਸੀਗਾ ਉਹ ਟਿੰਡਾਂ ਤੋਂ ਭਰਦੇ ਤੇ ਜਾਂ ਕਿਤੋਂ ਆਈਂ ਨਲਕੇ ਹੁੰਦੇ ਸੀਗੇ?
ਨਾ, ਭਰ ਕੇ ਲਿਆਉਂਦੇ ਖੂਹ ਤੋਂ।
ਅੱਛਾ, ਖੂਹ ਤੋਂ ਲਿਆਉਂਦੇ ਹੁੰਦੇ ਸੀਗੇ।
ਹਾਂ, ਖੂਹ ਤੋਂ।
ਅਹ ਉਹਦੇ ਹਾਂ।
ਕੱਚੀਆਂ ਕੁਆਰਾਂ ਪੱਟ ਕੇ ਪਾਣੀ ਕੱਢ ਲੈਂਦੇ, ਉਹਦੇ ਤਾਂ ਉੱਤੇ ਹੀ ਹੁੰਦਾ ਪਾਣੀ।
ਅੱਛਾ, ਉੱਪਰੇ ਪਾਣੀ ਸੀਗਾ।
ਹਾਂ, ਉੱਥੇ ਜਾਂਦੇ ਤਾਹਾਂ ਡੇਰੇ 'ਚ ਘੱਗਰੇ ਪਾ ਕੇ ਜਾਂਦੀਆਂ, ਦਰਵਾਜ਼ੇ ਬਾਹਰ, ਦਰਵਾਜ਼ਾ ਨਹੀਂ ਨਿਕਲਿਆ ਤੇ ਅਸੀਂ ਘੱਗਰੇ ਵਗੈਰਾ ਨਾ ਦਰਵਾਜ਼ੇ 'ਚ, ਹਾਂ, ਘੱਗਰੇ ਪਾ ਕੇ ਫੇਰ ਦਰਵਾਜ਼ੇ ਪਾਣੀ ਜਾਂਦੀਆਂ ਭਰਨ।
ਹੂੰ। ਅੱਛਾ। ਅੱਛਾ, ਉਹ ਰਿਵਾਜ ਸੀਗਾ। ਅੱਛਾ, ਵੀ ਫੇਰ ਜਾਂਦੇ ਸੀਗੇ। ਅੱਛਾ, ਉਹ ਨਹੀਂ ਜਾਣ ਦਿੰਦੇ ਸੀਗੇ।
ਹਾਂ ਹਾਂ, ਖੂਹ ਤੇ ਉਹਦਾ।
ਠੀਕ ਹੈ, ਠੀਕ ਹੈ।
ਹਾਂ, ਪਾਣੀ ਆ ਨਹੀਂ ਤੇ ਹੁਣ ਆਪਣੇ ਵੀ ਆ ਮੌਜ ਹੁਣ।
ਉਦੋਂ ਤਾਂ ਵਿਆਹ ਦੇ ਵਿੱਚ ਗੀਤ ਵੀ ਵਧੀਆ ਗਾਉਂਦੇ ਸੀਗੇ।
ਹਾਂ, ਬਸ ਕੋਰੇ ਵਿਛਾ ਕੇ ਆ ਰੋਟੀ ਖਵਾਉਂਦੇ ਹੁਣ।
ਹੂੰ। ਨਹੀਂ, ਜਿਹੜੇ ਗੀਤ ਵਗੈਰਾ ਗਾਉਂਦੇ ਸੀਗੇ ਉਦੋਂ ਬੁੜੀਆਂ ਦੋਹੇ ਲਾਉਂਦੀਆਂ ਤੀਆਂ।
ਗੀਤ ਬਥੇਰੇ ਗਾਉਂਦੀਆਂ। ਹਾਂ, ਦੋਹੇ ਲਾਉਂਦੀਆਂ।
ਤੂੰ ਲਾ ਕੇ ਸੁਣਾ ਦੇ।
ਬਾਕੀ
ਜੰਨ ਵੀ ਬੰਨ ਲੈਂਦੀ ਤੀ ਇਹ।
ਚੱਲ ਜੰਨ, ਚੱਲ ਜੰਨ ਬੰਨ ਕੇ ਦਿਖਾ, ਬੰਨ ਕੇ ਦਿਖਾ ਦੇ ਇੱਕ ਵਾਰੀ,
ਜੰਨ ਦਾ ਮੰਨ ਲੈਂਦੇ ਬਾਈ, ਹੁਣ ਨਹੀਂ ਮੰਨਦਾ ਨਾ ਬਾਈ ਮੰਨਦੇ ਹੁਣ ਮੈਂ ਬਾਜੀ
ਹੁਣ ਇਹ ਕਹਿੰਦੀ ਜਾ।
ਪਤਾ ਲੱਗ ਜੂਗਾ ਨਾ ਵੀ ਸਾਨੂੰ ਜੰਨ ਕਿਵੇਂ ਬੰਨੀ ਜਾਂਦੀ ਹੈ।
ਲੈ ਦੇਖ ਲੈ।
ਹੋਰ ਸਾਨੂੰ ਕੀ ਪਤਾ ਵੀ ਜੰਨ ਕੀ ਹੁੰਦੀ ਹੈ ਬੰਨਣਾ। ਪਹਿਲਾਂ ਕਹਿੰਦੇ ਜੰਨ ਬੰਨਣੀ।
ਜਾਨੀ ਆਏ ਰੰਗਲੇ ਕੋਰੇ ਦਿਓ ਵਿਛਾ, ਜਲ ਕਾ ਗਰਬਾ ਪਕੜ ਕੇ ਹੱਥ ਦੀ ਦਿਓ ਚਾ।
ਹਾਂ ਹਾਂ ਹਾਂ
ਜੀ ਮੈਂ ਸੱਦੇ ਭੇਜੇ ਚਾਰ, ਤੁਸੀਂ ਆਏ ਮਹਾਰਾਜ, ਰੋਟੀ ਖਾਓ ਮਹਾਰਾਜ, ਰੋਟੀ ਬਣੀ ਹੈ ਤਿਆਰ ਜੀ।
ਹਾਂ। ਹਾਂ ਹਾਂ
ਬਾਹਮਣਾਂ ਦੀ ਲੱਠ ਤੀ ਅੰਗ ਦੀ ਤੀ ਪੱਟਦੀ ਨੀ, ਮੇਰੇ ਉੱਤੇ ਬਹਿ ਗਈ ਜੰਨ ਬੰਨ੍ਹਦੀ ਤੀ ਹੱਸਦੀ।
ਹਾਂ। ਹਾਂ
ਬੰਨ੍ਹਨੀ ਨਿਆਣੀਏ, ਬੰਨ੍ਹਨੀ ਸਿਆਣੀਏ, ਇਹਨਾਂ ਮੂਰਖਾਂ ਦੇ ਵਿੱਚ ਕਾਹਨੂੰ ਆਈ ਤੀ ਵਿਚਾਰੀਏ।
ਹਾਂ ਹਾਂ।
ਵੇ ਸਿਰ ਤੇਰੇ ਦਾ ਸਾਫਾ ਬੰਨਾ, ਸਣੇ ਲਲਾਰੀ ਲਾਈ ਕੇ।
ਹੂੰ
ਪੈਰ ਤੇਰੇ ਦੀ ਜੁੱਤੀ ਬੰਨਾ, ਸਣੇ ਮੋਤੀਆ ਲਾਈ ਕੇ।
ਹੂੰ। ਹੂੰ
ਗਲ ਤੇਰੇ ਦਾ ਕੁੜਤਾ ਬੰਨਾ, ਸਣੇ ਬਜਾਜੀ ਲਾਈ ਕੇ।
ਹੂੰ ਹੂੰ।
ਬਸ ਗਾਹਾਂ ਥੋੜਾ ਜਿਹਾ ਯਾਦ ਨਹੀਂ ਭਾਈ ਮੇਰੇ।
ਅੱਛਾ, ਭੁੱਲ ਗਈ।
ਹਾਂ
ਅੱਛਾ, ਇੰਨਾ ਕੁਝ ਬੋਲ ਕੇ ਫੇਰ ਜੰਨ ਮੰਨੀ ਜਾਂਦੀ ਸੀਗੀ।
ਹਾਂ, ਫੇਰ ਬੰਨੀ ਜਾਂਦੀ ਹੈ।
ਵਾਹ ਜੀ ਵਾਹ, ਬੜਾ ਵਧੀਆ ਰਿਵਾਜ ਸੀਗਾ ਫਿਰ ਤਾਂ।
ਹਾਂ, ਜੰਨ ਬੰਨੀ ਜਾਏ ਮੇਰਾ ਛੜਾਈ ਮੇਰੇ ਦਿਓਰ ਨੇ, ਉਹ ਛਡਾਉਂਦਾ ਹੁੰਦਾ, ਉਹ ਛਡਾਉਂਦਾ ਹੁੰਦਾ, ਮੈਨੂੰ ਕੀ ਪਤਾ ਹੁਣ।
ਅੱਛਾ, ਉਹ ਕਿਵੇਂ? ਅੱਛਾ, ਉਹ ਵੀ ਗੀਤ ਗਾ ਕੇ।
ਉਹ ਉਹ ਮਗਰੀ ਮਗਰਾ ਉਹ ਕਰ ਦਿੰਦਾ, ਛਡਾਉਂਦਾ ਉਹ।
ਅੱਛਾ, ਵਾਹ ਜੀ ਵਾਹ।
ਜਿਹੜਾ ਜੰਨ ਬੰਨ ਮੈਨੂੰ ਜੰਨ ਨੂੰ ਬੰਨਣ ਨੂੰ ਨੀ ਲੈ ਜਾਂਦੇ ਆ ਪਿੰਡ 'ਚ ਵੀ, ਬਖੋਰੇ 'ਚ ਮੈਨੂੰ ਲੈ ਜਾਂਦੇ, ਕਹਿ ਜਾਂਦੇ ਵੀ ਆ ਜਾ ਕੁੜੇ ਸਰੂਪ ਕੀ ਬਹੂ ਜੰਨ ਬੰਨ।
ਹਾਂ ਹਾਂ ਹਾਂ। ਅੱਛਾ, ਜੰਨ ਬੰਨ। ਹਾਂ। ਹੂੰ ਹੂੰ
ਮੈਂ ਜੰਨ ਬੰਨ ਦਿੰਦੀ, ਫਿਰ ਕਿਸੇ ਤੋਂ ਛਡਾਈ ਨਹੀਂ ਜਾਂਦੀ।
ਹੂੰ। ਅੱਛਾ, ਮੂਹਰੇ ਬੋਲੀ ਪਾ ਕੇ ਦੁਬਾਰਾ ਛੁਡਾ ਨਹੀਂ ਸਕਦਾ ਸੀਗਾ।
ਹਾਂ ਹਾਂ, ਛਡਾਈ ਨਹੀਂ ਜਾਂਦੀ ਸੀ ਭਾਈ।
ਇਹ ਤਾਂ ਬਹੁਤ ਵਧੀਆ ਸੀਗਾ।
ਹਾਂ।
ਚੱਲ ਨਾਨੀ, ਚੰਗਾ, ਧੰਨਵਾਦ ਤੇਰਾ।